ਥੋੜੀ ਦੇਰ ਪਹਿਲਾਂ ਰੇਲਵੇ ਰੋਡ ਦੇ ਉੱਤੇ ਤੁਸੀਂ ਦੇਖਿਆ ਹੋਣਾ ਵੀ ਇੱਕ ਮੋਬਾਈਲ ਦੀ ਸ਼ਾਪ, ਪੁਨੀਤ ਜੀ ਦੀ ਦੁਕਾਨ ਦੇ ਉੱਤੇ ਇੱਕ ਕੋਈ ਬੰਦਾ ਇੱਥੇ ਮੋਬਾਈਲ ਵੇਚਣ ਆਇਆ ਸੀਗਾ, ਤੇ ਜਦੋਂ ਇਹਨਾਂ ਨੂੰ ਥੋੜਾ ਡਾਊਟ ਲੱਗਿਆ ਤਾਂ ਇਹਨਾਂ ਨੇ ਜਦੋਂ ਉਹਦੀ ਤਲਾਸ਼ੀ ਲਿੱਤੀ ਤਾਂ ਉਹਦੇ ਕੋਲ ਚਾਰ ਪੰਜ ਫੋਨ ਹੋਰ ਨਿਕਲੇ, ਤੇ ਉਸ ਤੋਂ ਬਾਅਦ ਉਹ ਫੋਨ ਇਹਨਾਂ ਦੀ ਦੁਕਾਨ ਤੇ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸੰਪਰਕ ਕੀਤਾ ਤੇ ਅਸੀਂ ਪੀਸੀਆਰ ਇੰਚਾਰਜ ਸੰਜੀਵ ਕੁਮਾਰ ਜੀ ਨੂੰ ਅਸੀਂ ਫੋਨ ਕੀਤਾ, ਜਿਨ੍ਹਾਂ ਨੇ ਤੁਰੰਤ ਹੀ ਆਪਦੀਆਂ ਟੀਮਾਂ ਭੇਜੀਆਂ। ਦੋ ਤਿੰਨ ਮਿੰਟ ਦੇ ਵਿੱਚ ਆਪ ਉੱਥੇ ਆ ਗਏ ਬੜੀ ਮੁਸਤੈਦੀ ਦੇ ਨਾਲ, ਤੇ ਉਹ ਸਾਰੇ ਜਿਹੜੇ ਮੋਬਾਈਲ ਸੀਗੇ ਉਹ ਅਸੀਂ ਇਹਨਾਂ ਦੇ ਹਵਾਲੇ ਕਰਤੇ, ਕਿਉਂਕਿ ਸਾਨੂੰ ਡਾਊਟ ਸੀਗਾ ਵੀ ਇਹ ਮੋਬਾਈਲ ਜਿਹੜੇ ਹੈਗੇ ਇਹ ਚੋਰੀ ਦੇ ਹੋ ਗਏ ਹੈਗੇ ਆ। ਤਾਂ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਜਿਹੜੇ ਫੋਨ ਸੀਗੇ ਉਹਦੇ ਉੱਤੇ ਏਅਰਪਲੇਨ ਮੋਡ ਲੱਗਿਆ ਹੋਇਆ ਸੀ ਵੀ ਕਿਸੇ ਦਾ ਫੋਨ ਨਾ ਆਵੇ। ਜਦੋਂ ਅਸੀਂ ਏਅਰਪਲੇਨ ਮੋਡ ਹਟਾਇਆ ਤਾਂ ਇੱਕ ਦੋ ਜਣਾਂ ਦੇ ਉਸ ਤੇ ਕਾਲ ਆਈ, ਤਾਂ ਸਾਨੂੰ ਪਤਾ ਲੱਗਿਆ ਕਿ ਜੋ ਮੋਬਾਈਲ ਲੈ ਕੇ ਭੱਜਿਆ ਸੀਗਾ ਉਹ ਜਿਨ੍ਹਾਂ ਦੇ ਮੋਬਾਈਲ ਸੀ ਉਹਨਾਂ ਦਾ ਇੱਕ ਸਾਥੀ ਸੀਗਾ। ਉਸਦੇ ਕੋਈ ਬ੍ਰਦਰ ਦੀ ਮੈਰਿਜ ਸੀਗੀ। ਇਹ ਇੱਕੋ ਹੀ ਥਾਂ ਦੇ ਉੱਤੇ ਇੱਕ ਕਮਰੇ ਦੇ ਵਿੱਚ ਹੀ ਰਹਿ ਰਹੇ ਸੀਗੇ। ਇਹ ਲੇਬਰ ਕਲਾਸ ਬੰਦੇ ਹੈਗੇ ਆ ਜਿਨ੍ਹਾਂ ਦੇ ਮੋਬਾਈਲ ਸੀਗੇ, ਤੇ ਉਹਨਾਂ ਦੇ ਮੋਬਾਈਲ ਉਹ ਲੈ ਕੇ ਅਹ, ਕੱਢ ਕੇ ਲਿਆਇਆ ਸੀਗਾ ਚੁੱਪ ਕਰਕੇ ਵੀ ਉੱਥੇ ਵੇਚ ਕੇ ਤੇ ਜਿਹੜੇ ਉਹਦੇ ਬ੍ਰਦਰ ਦੀ ਮੈਰਿਜ ਦੇ ਵਿੱਚ ਪੈਸੇ ਲੱਗਣੇ ਹੈਗੇ ਆ ਵੀ ਉਹਦੀ ਪੈਸਿਆਂ ਦੀ ਉਹਦੀ ਪੂਰਤੀ ਹੋ ਸਕੇ। ਲੇਕਿਨ ਪੁਨੀਤ ਜੀ ਦੀ ਸਮਝਦਾਰੀ ਦੇ ਨਾਲ ਜਿਹੜਾ ਉਹ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ, ਨਹੀਂ ਤਾਂ ਕੋਈ ਅੱਗੇ ਫਰਦਰ ਚੱਕਰ ਹੋਰ ਜ਼ਿਆਦਾ ਪੈ ਜਾਂਦਾ ਤੇ ਦੁਕਾਨਦਾਰ ਨੂੰ ਵੀ ਔਖਾ ਹੋਣਾ ਪੈਂਦਾ ਜੇ ਕੋਈ ਦੁਕਾਨਦਾਰ ਇਸ ਤਰ੍ਹਾਂ ਦੇ ਮੋਬਾਈਲ ਖਰੀਦ ਲੈਂਦਾ। ਤੇ ਪਰ ਪੁਨੀਤ ਜੀ ਨੇ ਸਮਝਦਾਰੀ ਦਿਖਾਈ, ਪੁਲਿਸ ਨੂੰ ਬੁਲਾਇਆ, ਤਾਂ ਪੁਲਿਸ ਨੇ ਜਿਹੜਾ ਤੁਰੰਤ ਜਿਹੜਾ ਉਹਦੇ ਤੇ ਐਫਰਟਸ ਕੀਤੇ, ਉਹ ਸਾਰੇ ਬੰਦੇ ਟਰੇਸ ਕਰਕੇ ਇੱਥੇ ਬੁਲਾਏ। ਆਹ ਬੰਦੇ ਹੈਗੇ ਆ ਜਿਨ੍ਹਾਂ ਨੂੰ ਉਹਨਾਂ ਦੇ ਮੋਬਾਈਲ ਵਾਪਸ ਕਰਤੇ। ਇਹਨਾਂ ਦਾ ਹੀ ਸਾਥੀ ਸੀਗਾ। ਆ ਸਾਰਿਆਂ ਨੂੰ ਇਹਨਾਂ ਨੂੰ ਮੋਬਾਈਲ ਜਿਹੜੇ ਹੈਗੇ ਆ ਤੁਰੰਤ ਪੁਲਿਸ ਨੇ ਸਾਡੀ ਜਿਹੜੀ ਮੌਜੂਦਗੀ ਦੇ ਵਿੱਚ ਅਸੀਂ ਇਹ ਮੋਬਾਈਲ ਇਹਨਾਂ ਨੂੰ ਵਾਪਸ ਕਰ ਰਹੇ ਹੈਗੇ ਆ ਪੁਲਿਸ ਦੀ ਮੌਜੂਦਗੀ ਦੇ ਵਿੱਚ। ਤੇ ਇਹ ਕਹਿੰਦੇ ਵੀ ਅਸੀਂ ਆਪਦੇ ਬੰਦੇ ਤੇ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਕੋਈ ਪਰਚਾ ਨਹੀਂ ਕਰਵਾਉਣਾ ਚਾਹੁੰਦੇ, ਵੀ ਉਹ ਬੰਦਾ ਸਾਡਾ ਹੀ ਸਾਥੀ ਸੀਗਾ, ਉਸ ਤੋਂ ਚਲੋ ਗਲਤੀ ਹੋ ਗਈ। ਇਹ ਇਹਨਾਂ ਵੱਲੋਂ ਪੁਲਿਸ ਦਾ, ਦੁਕਾਨਦਾਰ ਦਾ ਤੇ ਸੁਸਾਇਟੀ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
मेरा नाम गोलू कुमार हुआ।
वो आपका ही साथी था जो लेके गया था। आपका क्या नाम है?
भरत कुमार। भरत कुमार।
भरत कुमार। आपका क्या नाम है जी?
बालेश्वर मंडल। बालेश्वर मंडल।
बालेश्वर, बालेश्वर। आपका?
कृष्णा।
कृष्णा। वो आपके साथ ही रह रहे थे?
हाँ जी।
आप कहाँ पर रहते, कहाँ पर?
वो रहते हैं
बॉयलर।
कहाँ पर?
बॉयलर पर रहते, काम करते हैं।
अच्छा, काम करते हो और रहते एक ही कमरे में थे?
हाँ, एक ही कमरा में।
ਠੀਕ ਹੈ ਜੀ। ਅਸੀਂ ਸਾਰੀ ਪੁਲਿਸ ਟੀਮ ਦਾ ਵੀ ਧੰਨਵਾਦ ਕਰਦੇ ਹੈਗੇ ਆ ਜਿਨ੍ਹਾਂ ਨੇ ਦੋ ਮਿੰਟ ਦੇ ਵਿੱਚ ਵਿੱਚ ਹੀ ਉੱਥੇ ਆਪਦੀਆਂ ਟੀਮਾਂ ਭੇਜੀਆਂ ਖੁਦ ਜਿਹੜੇ ਹੈਗੇ ਆ, ਕਿਉਂਕਿ ਉਸ ਟਾਈਮ ਡਿਊਟੀ ਕਰਕੇ ਘਰ ਗਏ ਸੀਗੇ, ਹਾਲੇ ਸਿਵਲ ਵਰਦੀ 'ਚ ਸੀ, ਤੇ ਉਵੇਂ ਦੀ ਉਵੇਂ ਹੀ ਸੰਜੀਵ ਜੀ ਵੀ ਆਪ ਭੱਜੇ ਆ ਗਏ ਨਾਲ ਦੀ ਨਾਲ ਹੀ। ਤੇ ਅਸੀਂ ਧੰਨਵਾਦ ਕਰਦੇ ਹਾਂ, ਬੜੀ ਮੁਸਤੈਦੀ ਦੇ ਨਾਲ ਪੁਲਿਸ ਦੀ ਟੀਮ ਸਾਡੀ ਕੰਮ ਕਰ ਰਹੀ ਹੈਗੀ ਹੈ ਪੀਸੀਆਰ ਦੀ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਸੰਸਥਾ ਵੱਲੋਂ। Thank you ਜੀ।